ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਘਰਾਂ ਵਿੱਚ ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਆਪਾਂ ਤੁਹਾਨੂੰ ਸਵੇਰ ਦਾ ਵਿਊ ਦਿਖਾ ਰਹੇ ਹਾਂ ਕਿਸ ਤਰ੍ਹਾਂ ਦਾ। ਵਧੀਆ ਲੱਗਿਆ ਮੈਨੂੰ ਇਸ ਤਰ੍ਹਾਂ ਪਿੰਡ ਦਾ ਵਿਊ ਦਿਖਾਉਣਾ, ਮੈਂ ਦਿਖਾ ਦਿੱਤਾ। ਸੋਹਣਾ ਲੱਗਦਾ ਸਵੇਰੇ ਸਵੇਰੇ, ਹਰੇਵਾਈ ਮੱਥੇ ਲੱਗਦੀ ਹੈ। ਲਓ ਜੀ, ਅੱਗੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਇਹ ਹੈ ਸਾਡਾ ਪਿੰਡ। ਲਓ ਜੀ, ਸਵੇਰੇ ਸਵੇਰੇ ਆਪਾਂ ਓਟਸ ਬਣਾਏ। ਇਹ ਆਕਾਸ਼ ਨੂੰ ਬਣਾ ਕੇ ਦਿੱਤੇ ਮੈਂ ਕੇਲੇ ਪਾ ਕੇ। ਜਿੰਮ ਜਾਂਦਾ, ਜਿੰਨੇ ਦਿਨ ਜਾਊਗਾ ਉਨੇ ਦਿਨ ਕਰੂਗਾ, ਫਿਰ ਮਗਰੋਂ ਨਹੀਂ ਕਰਦਾ ਬੱਚਾ। ਤੇ ਮੈਂ ਆਪਣੇ ਬਣਾਉ ਓਟਸ ਦਾਲ ਪਾ ਕੇ, ਹੁਣ ਮੈਂ ਕੇਲੇ ਪਾ ਕੇ ਬਣਾਤੇ। ਚਲੋ ਜੀ, ਬੱਚੇ ਕੋਈ ਚੀਜ਼ ਖਾਣ, ਕਿਵੇਂ ਮਰਜ਼ੀ ਖਾਣ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਇਸ ਤਰ੍ਹਾਂ ਕੋਈ ਚੀਜ਼ ਕਹਿੰਦੇ ਆ ਬਣਾਉਣ ਨੂੰ ਵੀ ਬਣਾ ਕੇ ਦੇ ਮੰਮੀ, ਮੈਨੂੰ ਵਧੀਆ ਬਹੁਤ ਲੱਗਦਾ ਘਰ ਦੀਆਂ ਚੀਜ਼ਾਂ ਖਾਣ ਬੱਚੇ। ਮਨ ਨੂੰ ਇੱਕ ਖੁਸ਼ੀ ਮਿਲਦੀ ਹੈ। ਪਰ ਇਹ ਬਹੁਤ ਘੱਟ ਖਾਂਦਾ ਆਕਾਸ਼, ਅਤੇ ਵੱਡਾ ਬੇਟਾ ਮੇਰਾ ਬਹੁਤ ਖਾਂਦਾ ਸੀ ਘਰ ਦੀਆਂ ਬਣੀ ਹੋਈਆਂ ਚੀਜ਼ਾਂ। ਉਹ ਕਿਤੇ ਚੂਰੀ ਕਹਿ ਦਿੰਦਾ ਕਿ ਚੂਰੀ ਕੁੱਟ ਦੇ ਮੰਮੀ, ਕਿਤੇ ਮਿੱਠੀਆਂ ਰੋਟੀਆਂ, ਅਤੇ ਕਦੇ ਆਹ ਕਾਲੇ ਚਣੇ। ਕਾਲੇ ਚਣੇ ਨਹੀਂ ਸੀ ਉਹ ਮੁੱਕਣ ਦਿੰਦਾ, ਕਹਿ ਦਿੰਦਾ ਮੈਨੂੰ ਉਬਾਲ ਕੇ ਦੇ, ਲੜਾਈ ਕਰ ਲੈਂਦਾ ਮੇਰੇ ਨਾਲ ਕਾਲੇ ਕਾਲੇ ਚਣਿਆਂ ਵਾਸਤੇ। ਅਤੇ ਇਹਨੂੰ ਖਾਣ ਦਾ ਬਹੁਤ ਘੱਟ ਸ਼ੌਂਕ ਹੈ, ਇਹ ਮੁੱਲ ਦੀਆਂ ਚੀਜ਼ਾਂ ਵੱਧ ਖਾਂਦਾ। ਅਤੇ ਇੱਧਰ ਮੈਂ ਬਣਾ ਲਿਆ ਆਪਣੇ ਵਾਸਤੇ ਓਟਸ। ਓਟਸਾਂ ਦੇ ਵਿੱਚ ਪਾ ਲਈ ਦਾਲ ਮੈਂ ਆਪਣਿਆਂ ਦੇ। ਤੁਸੀਂ ਟਰਾਈ ਕਰਕੇ ਦੇਖਿਓ, ਓਟਸ ਇਸ ਤਰ੍ਹਾਂ ਬਹੁਤ ਵਧੀਆ ਲੱਗਦੇ ਆ। ਲਓ ਜੀ, ਆਪਾਂ ਬੇਟੇ ਦੀ ਪਲੇਟ ਤਿਆਰ ਕਰ ਲਈ, ਉਹਨਾਂ ਨੂੰ ਦੇਣ ਚੱਲੇ ਹਾਂ।
ਇਗਨੋਰ ਕਰਿਓ, ਸਾਡੇ ਚੁੱਲ੍ਹੇ ਤੇ ਆਟਾ ਖਿੜਿਆ ਪਿਆ। ਪਹਿਲਾਂ ਅਸੀਂ ਬਾਬੇ ਨੂੰ ਦੋ ਰੋਟੀਆਂ ਲਾ ਦਿੰਦੇ ਹੁੰਦੇ, ਮਗਰੋਂ ਆਪਣੀਆਂ ਰੋਟੀਆਂ ਲਾਉਣੇ। ਇੱਧਰ ਆਕਾਸ਼ ਕਰਦਾ ਘੋੜ ਸਵਾਰੀ। ਤੇ ਅੱਜ ਤਾਂ ਪ੍ਰਧਾਨ ਸਾਹਿਬ ਨੂੰ ਵੀ ਘੋੜ ਸਵਾਰੀ ਕਰਾਈ ਹੈ ਧੱਕੇ ਨਾਲ, ਕਿਉਂਕਿ ਘੋੜੀ ਦਾ ਕੀ ਪਤਾ ਹੁੰਦਾ ਭਈ ਸੱਟ ਮਾਰੇ, ਪਰ ਘੋੜੀ ਆਪਣੀ ਸੀਲ ਆ। ਤੇ ਇਸ ਤੋਂ ਮਗਰੋਂ ਪ੍ਰਧਾਨ ਸਾਹਿਬ ਵੀ ਕਰਨਗੇ ਘੋੜ ਸਵਾਰੀ ਆਕਾਸ਼ ਤੋਂ ਮਗਰੋਂ। ਥੋੜ੍ਹੇ ਦਿਨਾਂ ਮਗਰੋਂ ਆਪਾਂ ਗੇੜਾ ਦਵਾ ਦਿੰਦੇ ਹੁੰਦੇ ਹਾਂ ਨੂਰੀ ਦਾ। ਇੱਥੇ ਗੇੜਾ ਦੇ ਕੇ ਮੁੜ ਜਾਂਦੀ ਹੈ। ਲਓ ਜੀ, ਹੁਣ ਬਹਿ ਗਏ ਪ੍ਰਧਾਨ ਸਾਹਿਬ ਘੋੜੀ ਦੇ ਉੱਤੇ। ਜਾਨਵਰ ਤੋਂ ਤਾਂ ਡਰ ਕੇ ਰਹਿਣਾ ਚਾਹੀਦਾ, ਆਪਾਂ ਕਹਿੰਦੇ ਡਰਦਾ ਤੇ ਅੰਗ ਟੁੱਟਿਆ ਠੀਕ ਨਹੀਂ ਆਉਂਦਾ, ਪਰ ਘੋੜੀ ਆਪਣੀ ਸੀਲ ਆ। ਆਕਾਸ਼ ਨਹੀਂ ਹਟਿਆ, ਕਹਿੰਦਾ ਡੈਡੀ ਬੈਠੋ, ਨਹੀਂ ਇਹ ਬਹਿੰਦੇ ਨਹੀਂ ਸੀ, ਕਹਿੰਦੇ ਗੇੜਾ ਦੇ ਕੇ ਆਓ। ਜਾਨਵਰ ਦਾ ਕੋਈ ਲਾਡ ਨਹੀਂ ਹੈਗਾ। ਮੈਂ ਤਾਂ ਆਪ ਬੈਠਣ ਨਹੀਂ ਸੀ ਦਿੰਦੀ, ਮੈਂ ਕੀ ਪਤਾ ਹੁੰਦਾ ਨਾ ਸੱਟ ਫੇਟ ਮਾਰੇ ਬੰਦੇ 'ਚ ਕੀ ਹੁੰਦਾ, ਪਰ ਘੋੜੀ ਆਪਣੀ ਸੀਲ ਆ। ਅੱਜ ਪਹਿਲੇ ਦਿਨ ਸਵਾਰੀ ਕੀਤੀ ਇਹਨਾਂ ਨੇ। ਇੱਧਰ ਬੀਬੀ ਬਣਾ ਰਹੀ ਹੈ ਰੋਟੀ। ਇਹ ਸਵੇਰ ਦਾ ਟਾਈਮ ਹੈ, ਮੈਂ ਬਣਾ ਰਹੀ ਹਾਂ ਇੱਧਰ ਚਾਹ। ਇੱਧਰ ਦੁੱਧ ਵਾਲੀ ਦੇਣਾ ਰੱਖਿਆ ਹੋਇਆ ਮੇਰਾ।
ਚਾਹ ਦੇ ਨਾਲ ਹੀ ਦੁੱਧ ਉਬਾਲੀ ਦੇ ਦਿੰਦੇ ਜਿਹੜਾ ਅਸੀਂ ਘਰ ਤੋਂ ਲਾਇਆ ਹੋਇਆ। ਦੋਝੀ ਵਾਲਾ ਦੁੱਧ ਮਗਰੋਂ ਉਬਾਲੀ ਦੇ ਲੈਂਦੇ ਹਾਂ, ਉਹਨੂੰ ਅੱਡ ਦਿੰਦੇ ਹਾਂ, ਗਾਂ ਦਾ ਦੁੱਧ ਲੈਂਦੇ ਹਾਂ ਆਪਾਂ। ਇੱਧਰ ਚਾਹ ਆਪਣੀ ਰਿੱਝ ਰਹੀ ਹੈ। ਇੱਕ ਪੰਥ ਤੇ ਦੋ ਕਾਜ ਹੋ ਜਾਂਦੇ। ਚਾਹ ਦੇ ਨਾਲ ਹੀ ਮੈਂ ਦੁੱਧ ਨੂੰ ਉਬਾਲੀ ਦੇ ਦਿੰਦੀ ਹਾਂ ਖੜ ਕੇ। ਤੇ ਮੈਂ ਵਿੱਚ ਕੌਲੀ ਜਿਹੀ ਫੇਰੀ ਚਾਹ ਦੇ। ਪ੍ਰਧਾਨ ਸਾਹਿਬ ਨੇ ਮੈਨੂੰ ਦਿਖਾਇਆ ਨਾ ਢਾਬੇ ਤੇ ਭਾਈ ਐਂ ਕੜਸਾ ਫੇਰੀ ਜਾਂਦਾ ਹੁੰਦਾ ਚਾਹ ਦੇ ਵਿੱਚ। ਮੈਂ ਕਿਹਾ ਮੈਂ ਵੀ ਫੇਰ ਕੇ ਦੇਖਦੀ ਹਾਂ। ਪਤਾ ਨਹੀਂ ਐਂ ਕੜਸੇ ਹੀ ਫੇਰੀ ਜਾਂਦਾ ਸਾਡੇ ਇੱਥੇ ਢਾਬੇ ਤੇ ਭਾਈ। ਤੁਸੀਂ ਦੱਸਣਾ ਵੀ ਉਹ ਚਾਹ ਐਂ ਕੜਸਾ ਕਿਉਂ ਫੇਰਦੇ, ਵੀ ਉਹਦੇ ਨਾਲ ਚਾਹ ਤੇ ਕੋਈ ਅਸਰ ਪੈਂਦਾ। ਲਓ ਜੀ, ਚਾਹ ਆਪਣੀ ਚੰਗੀ ਤਰ੍ਹਾਂ ਉਬਾਲੀ ਆ ਗਈ। ਇਹ ਅੱਜ ਮੈਥੋਂ ਗਾਂ ਦਾ ਦੁੱਧ ਪੈ ਗਿਆ, ਤਾਂ ਕਰਕੇ ਚਾਹ ਪਤਲੀ ਹੈ ਥੋੜ੍ਹੀ ਜਿਹੀ। ਬਾਕੀ ਅਸੀਂ ਊਂ ਵੀ ਘੱਟ ਦੁੱਧ ਵਾਲੀ ਚਾਹ ਪੀਂਦੇ, ਮੈਨੂੰ ਵਧੀਆ ਨਹੀਂ ਲੱਗਦੀ ਬਾਹਲੇ ਦੁੱਧ ਵਾਲੀ ਚਾਹ, ਜੀਭ ਜਿਹੀ ਉਹ ਹੋਣ ਲੱਗ ਜਾਂਦੀ ਹੈ। ਅਤੇ ਇੱਧਰ ਬਦਾਮ ਅਤੇ ਅਖਰੋਟ ਪ੍ਰਧਾਨ ਵਾਸਤੇ ਭਿਉਂਤੇ ਸੀ ਰਾਤ। ਇਹ ਜ਼ਰੂਰੀ ਆ ਆਪਾਂ ਨੂੰ ਲੈਣਾ ਸਰੀਰ ਦੀ ਕਮਜ਼ੋਰੀ ਤੋਂ। ਇੱਧਰ ਲੱਡੂ ਬਰਫੀ ਪਏ ਨੇ, ਇਹ ਅੜੀਸਰ ਤੋਂ ਲੱਡੂ ਦਿੱਤੇ ਸੀ। ਉੱਥੇ ਲੱਡੂ ਬਹੁਤ ਦਿੰਦੇ ਆ ਬਾਬੇ, ਵਾਧੂ ਡੱਬੇ ਚੜ੍ਹਦੇ ਆ। ਮਠਿਆਈ ਪਈ ਸੀ ਘਰੇ, ਇਹ ਮੈਂ ਲੈ ਲਈ ਖਾਣ ਨੂੰ ਨਾਲ, ਜੇ ਖਾਣੀ ਹੋਈ ਤਾਂ ਇਹ ਖਾ ਲੈਣਗੇ। ਅਤੇ ਇੱਧਰ ਮੀਂਹ ਪੈ ਰਿਹਾ ਜੀ, ਕੁਦਰਤੀ ਕਰੋਪੀ। ਇਹ ਹੁਣ ਫਸਲਾਂ ਦਾ ਨੁਕਸਾਨ ਕਰੂ, ਹੋਰ ਕੋਈ ਗੱਲ ਨਹੀਂ। ਲਓ ਜੀ, ਜੇ ਆਪਣੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care ਸਾਰਿਆਂ ਨੂੰ। ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਵੀਡੀਓ ਤੇ। ਇੱਕ ਨਵੀਂ ਵੀਡੀਓ ਲੈ ਕੇ ਫੇਰ ਮਿਲਾਂਗੇ ਤੁਹਾਨੂੰ। ਇੱਕ ਮੋਟੀਵੇਸ਼ਨ ਜਿਹਾ ਹੋ ਜਾਂਦਾ ਕਮੈਂਟ ਨਾਲ, ਹੋਰ ਤਾਂ ਕੁਛ ਨਹੀਂ ਹੈਗਾ। ਇੱਧਰ ਸਾਡਾ ਡੌਗੀ ਬੈਠੇ ਆ।
ਇਹ ਸਾਨੂੰ ਹੀ ਭੌਂਕਣ ਲੱਗ ਜਾਂਦੇ ਦੇਖ ਕੇ, ਹੋਰ ਕਿਸੇ ਨੂੰ ਭੌਂਕਣ ਚਾਹੇ ਨਾ ਭੌਂਕਣ, ਸਾਨੂੰ ਹੀ ਦੇਖ ਕੇ ਭੌਂਕੀ ਜਾਂਦੇ ਆ। ਇੱਕ ਜੀ ਕਰਦਾ ਇਹਨਾਂ ਨੂੰ ਦੇ ਦਈਏ ਕਿਸੇ ਨੂੰ, ਇੱਕ ਜੀ ਕਰਦਾ ਰੱਖ ਲਈਏ। ਲਓ ਜੀ, ਆਪਾਂ ਕਰਦੇ ਹਾਂ ਵੀਡੀਓ the and.